Gurseerat Kaur ਤੇ ਅਸੀਂ ਇੱਥੇ ਦਰਬਾਰ ਸਾਹਿਬ ਸ਼੍ਰੀ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਨ ਆਏ ਹਾਂ। ਉਹਨਾਂ ਦੀ ਕਿਰਪਾ ਨਾਲ ਮੇਰਾ ਗੋਲਡ ਮੈਡਲ ਆਇਆ ਏਸ਼ੀਅਨ ਬਾਕਸਿੰਗ ਚੈਂਪੀਅਨਸ਼ਿਪ 'ਚ।
ਕਿਹੜੀ ਜਗ੍ਹਾ ਤੇ ਖੇਡੀ?
ਅਬੂ ਧਾਬੀ UAE 'ਚ ਚੈਂਪੀਅਨਸ਼ਿਪ ਹੈਲਡ ਹੋਈ ਸੀ। ਉੱਥੇ ਕਜ਼ਾਕਿਸਤਾਨ ਨੂੰ ਹਰਾ ਕੇ ਮੇਰਾ ਗੋਲਡ ਮੈਡਲ ਆਇਆ।
ਅਗਲਾ ਟਾਰਗੇਟ ਕੀ ਹੈ?
ਅਗਲਾ ਅਗਰ ਵਰਲਡ ਚੈਂਪੀਅਨਸ਼ਿਪ ਹੁੰਦੀ ਹੈ ਸਾਡੀ ਸਬ ਜੂਨੀਅਰਸ ਦੀ, ਤਾਂ ਉਹਦੇ ਵਿੱਚ ਵੀ ਇੱਦਾਂ ਹੀ ਬਾਬਾ ਜੀ ਦੀ ਕਿਰਪਾ ਨਾਲ ਅਗਰ ਮੌਕਾ ਮਿਲਿਆ ਤਾਂ ਇੱਦਾਂ ਹੀ ਦੇਸ਼ ਅਤੇ ਕੌਮ ਦਾ ਨਾਂ ਰੋਸ਼ਨ ਕਰਨਾ।
ਮੈਡਲ ਜਿੱਤਿਆ ਜੀ, ਕਿੰਨੀ ਕੁ ਤੁਹਾਨੂੰ ਪ੍ਰਾਊਡ ਫੀਲ ਹੋ ਰਿਹਾ ਜੀ?
ਬਹੁਤ ਚੰਗਾ ਲੱਗ ਰਿਹਾ ਹੈ। ਸਭ ਕੁਝ ਗੁਰੂ ਦੀ ਕਿਰਪਾ ਹੀ ਹੈਗੀ ਹੈ। ਉਹਨਾਂ ਦੀ ਕਿਰਪਾ ਤੋਂ ਬਿਨਾਂ ਕੁਛ ਪੱਤਾ ਵੀ ਨਹੀਂ ਹਿਲਦਾ ਉਹਨਾਂ ਦੀ ਮਰਜ਼ੀ ਤੋਂ ਬਿਨਾਂ, ਅਤੇ ਉਹਨਾਂ ਦੀ ਕਿਰਪਾ ਹੋਈ ਹੈ ਅਤੇ ਇੱਥੇ ਆ ਕੇ ਅਸੀਂ ਗੋਲਡ ਮੈਡਲ ਜਿੱਤਿਆ, ਉੱਥੇ ਜਾ ਕੇ ਅਸੀਂ ਗੋਲਡ ਮੈਡਲ ਜਿੱਤਿਆ ਅਤੇ ਇੰਡੀਆ ਦਾ ਫਲੈਗ ਉੱਪਰ ਲੈ ਕੇ ਗਏ ਹਾਂ ਅਤੇ ਦੇਸ਼ ਅਤੇ ਕੌਮ ਦਾ ਨਾਂ ਰੋਸ਼ਨ ਕੀਤਾ ਅਸੀਂ।
ਬਾਬੇ ਦੇ ਸਦਕੇ ਨਾਲ ਅਸੀਂ ਜਿਹੜੀ ਕੁੜੀ ਨੇ ਆਪਣਾ ਮੈਡਲ ਜਿੱਤਿਆ ਜੀ, ਉਹਨਾਂ ਦਾ ਸ਼ੁਕਰਾਨਾ ਕਰਨ ਆਏ ਹਾਂ, ਕਿਉਂਕਿ ਅਸੀਂ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਹੀ ਇਹ ਜਿਹੜੇ ਸਾਰੀ ਚੀਜ਼ਾਂ ਹੋਈਆਂ, ਉਹਦੇ ਕਰਕੇ ਹੀ ਹੈ ਜੀ। ਤੇ ਅਸੀਂ ਤਾਂ ਮਤਲਬ ਨਾਲ ਸਪੋਰਟ ਕਰ ਸਕਦੇ ਹਾਂ, ਬਾਬੇ ਦੀ ਕਿਰਪਾ ਬਗੈਰ ਅਸੀਂ ਕਿਤੇ ਵੀ ਨਹੀਂ। ਤੇ ਨਾਲ ਜਿਹੜਾ ਪਰਿਵਾਰ ਹੈ, ਉਹ ਸਾਰਾ ਨਾਲ ਸਪੋਰਟ ਤੇ ਹੈ ਜੀ।
ਕਿੰਨਾ ਕੁ ਮਾਣ ਹੈ ਜੀ ਬੇਟੀ ਤੇ?
ਤੇ ਕੁੜੀ ਨੇ ਸਾਨੂੰ ਕੀ ਕਹਿੰਦੇ, ਆਪਾਂ ਤਾਂ ਰੱਬ ਨਾਲ ਹੀ, ਰੱਬ ਸ਼ੁਕਰ ਹੀ ਇਹੀ ਹੈ ਜੀ ਕਿ ਵੀ ਰੱਬ ਨੇ ਇਹਦੇ ਕਰਕੇ ਸਾਨੂੰ ਜਾਣਦੇ ਲੋਕੀ, ਤੇ ਇਹੀ ਬਹੁਤ ਮਾਣ ਹੈ ਸਾਡੇ ਲਈ, ਪਰਿਵਾਰ ਲਈ ਬਹੁਤ ਵੱਡਾ ਮਾਣ ਹੈ ਜੀ ਇਹਦਾ ਕਿ ਕੁੜੀ ਨੇ ਬਹੁਤ ਮਿਹਨਤ ਕਰਕੇ ਇੱਥੇ ਪਹੁੰਚੀ ਹੈ।
ਨਵਪ੍ਰੀਤ ਕੌਰ ਹੈ। ਗੁਰਸੀਰਤ ਮੇਰੀ ਬੇਟੀ ਹੈ ਔਰ ਇਹਨੇ ਬਹੁਤ ਮਿਹਨਤ ਕਰਕੇ ਮੈਡਲ ਜਿੱਤਿਆ। ਔਰ ਸਾਡੇ ਲਈ ਸਭ ਤੋਂ ਵੱਡਾ ਪ੍ਰਾਊਡ ਮੂਮੈਂਟ ਇਹ ਸੀਗਾ ਕਿ ਜਦੋਂ ਇਹਨੂੰ ਮੈਡਲ ਦਿੱਤਾ ਜਾ ਰਿਹਾ ਸੀਗਾ, ਉਸ ਸਮੇਂ ਇੰਡੀਆ ਦਾ ਫਲੈਗ ਸਭ ਤੋਂ ਉੱਪਰ ਸੀਗਾ ਔਰ ਇਹਨੇ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ, ਇੰਡੀਆ ਦਾ ਨਾਮ ਸਭ ਤੋਂ ਉੱਪਰ ਲੈ ਕੇ ਗਈ ਹੈ। ਔਰ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ, ਕਿਉਂਕਿ ਅਸੀਂ ਉੱਥੇ ਨਾਲ ਨਹੀਂ ਸੀ ਇਹਦੇ, ਪਰ ਮੈਂ ਹਮੇਸ਼ਾ ਗੁਰੂ ਰਾਮਦਾਸ ਜੀ ਅੱਗੇ ਹੀ ਅਰਦਾਸ ਕਰਦੀ ਸੀ ਕਿ ਅਸੀਂ ਤੇ ਦੁਨਿਆਵੀ ਮਾਤਾ ਪਿਤਾ ਹੈ, ਤੁਸੀਂ ਹਮੇਸ਼ਾ ਇਹਦੇ ਨਾਲ ਹੋ, ਤੇ ਉਹਨਾਂ ਨੇ ਇਹਦਾ ਹਰ ਪਲ ਸਾਥ ਦਿੱਤਾ ਹੈ। ਇਹ ਰਿੰਗ 'ਚ ਚੜ੍ਹਨ ਤੋਂ ਪਹਿਲਾਂ ਵੀ ਪਾਠ ਕਰਕੇ ਚੜ੍ਹੀ ਹੈ ਤੇ ਬਾਬਾ ਜੀ ਨੇ ਇਹਨੂੰ ਫਤਿਹ ਬਖਸ਼ੀ ਹੈ। ਤੇ ਮੈਂ ਉਹੀ ਸ਼ੁਕਰਾਨਾ ਕਰਨ ਗੁਰੂ ਰਾਮਦਾਸ ਜੀ ਦੇ ਦਰ ਤੇ ਆਈ ਹਾਂ ਕਿ ਉਹਨਾਂ ਦੀ ਕਿਰਪਾ ਸਦਕੇ ਇਹਨੂੰ ਮੈਡਲ ਮਿਲਿਆ ਹੈ।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਬੇਟੀਆਂ ਨੂੰ ਪੜ੍ਹਾਉਂਦੇ ਨਹੀਂ ਜਾਂ ਕੰਮਾਂ 'ਚ ਨਹੀਂ ਆਉਣਗੇ ਆਉਣ ਤੇ ਕੀ ਕਹਿਣਾ ਚਾਹੁੰਦੇ ਜੀ ਕਿ ਤੁਹਾਡੀ ਬੇਟੀ ਨੇ ਇੰਨਾ ਮਾਣ ਪ੍ਰਾਪਤ ਕੀਤਾ ਜੀ?
ਮੇਰਾ ਸਿੰਗਲ ਚਾਈਲਡ ਹੈ, ਓਨਲੀ ਚਾਈਲਡ ਹੈ ਮੇਰਾ, ਇੱਕ ਬੇਟੀ ਹੈ ਮੇਰੀ। ਔਰ ਮੈਨੂੰ ਕਦੀ ਵੀ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਤੱਕ ਨਾ ਮੈਨੂੰ ਨਾ ਮੇਰੇ ਹਸਬੈਂਡ ਨੂੰ ਅਸੀਂ ਕਦੀ ਇਹ ਫੀਲ ਵੀ ਨਹੀਂ ਕੀਤਾ ਕਿ ਸਾਡੇ ਮੁੰਡਾ ਨਹੀਂ ਹੈ। ਹਾਲਾਂਕਿ ਲੋਕੀ ਸਾਨੂੰ ਇਹ ਅਹਿਸਾਸ ਦਿਵਾਉਂਦੇ ਨੇ ਕਈ ਵਾਰੀ ਬੋਲ ਕੇ, ਪਰ ਮੇਰੇ ਲਈ ਵਾਹਿਗੁਰੂ ਨੇ ਜੋ ਵੀ ਸਾਨੂੰ ਦਾਤ ਬਖਸ਼ੀ ਹੈ ਨਾ, ਸਾਨੂੰ ਉਹਦਾ ਮਾਣ ਤੇ ਫਖਰ ਕਰਨਾ ਚਾਹੀਦਾ ਹੈ। ਔਰ ਜੋ ਪਰਮਾਤਮਾ ਨੇ ਸਾਨੂੰ, ਧੀਆਂ ਕਰਮਾਂ ਵਾਲਿਆਂ ਦੇ ਘਰਾਂ 'ਚ ਹੁੰਦੀਆਂ ਨੇ, ਤੇ ਇਸ ਕਰਕੇ ਵਾਹਿਗੁਰੂ ਨੇ ਮੈਨੂੰ ਧੀ ਦੀ ਦਾਤ ਬਖਸ਼ੀ ਹੈ ਤੇ ਮੈਂ ਇਹਨੂੰ ਮੁੰਡਿਆਂ ਤੋਂ ਵੀ ਵੱਧ ਕੇ ਪਾਲ ਰਹੀ ਹਾਂ। ਸਾਡੇ ਮਨ 'ਚ ਕੋਈ ਫਰਕ ਨਹੀਂ ਹੈ ਕੁੜੀ ਮੁੰਡੇ ਵਾਲਾ, ਔਰ ਅਸੀਂ ਇਹਨੂੰ Punjab ਦਾ, ਚੰਡੀਗੜ੍ਹ ਦਾ ਇਹਨੇ ਨਾਮ ਰੋਸ਼ਨ ਕੀਤਾ ਹੈ, ਦੇਸ਼ ਦਾ, ਇੰਡੀਆ ਦਾ ਨਾਮ ਰੋਸ਼ਨ ਕੀਤਾ ਹੈ, ਭਾਰਤ ਦਾ ਫਲੈਗ ਉੱਪਰ ਲੈ ਕੇ ਗਈ ਹੈ। ਔਰ punjab ਔਰ ਚੰਡੀਗੜ੍ਹ ਵੱਲੋਂ ਇੱਕ ਬੱਚਾ ਹੈ ਜਿਹਦਾ ਗੋਲਡ ਆਇਆ ਹੈ। ਬਾਕੀ ਏਸ਼ੀਅਨ ਬਾਕਸਿੰਗ ਚੈਂਪੀਅਨਸ਼ਿਪ ਦੇ ਵਿੱਚ ਬੱਚੇ ਨਾਲ ਹੋਰ ਵੀ ਗਏ ਸੀ ਤੇ ਇਹਨੇ ਬਹੁਤ ਮਿਹਨਤ ਸਦਕਾ ਮੈਡਲ ਜਿੱਤਿਆ। ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ, ਬਹੁਤ ਸਪੋਰਟ ਸੀਗੀ ਸਾਨੂੰ ਸਭ ਦੀ ਔਰ ਵਾਹਿਗੁਰੂ ਦੀ ਕਿਰਪਾ ਸੀਗੀ ਇਹਦੇ ਤੇ, ਤੇ ਇਹਨੂੰ ਫਤਿਹ ਬਖਸ਼ੀ ਬਾਬਾ ਜੀ ਨੇ। ਵਾਹਿਗੁਰੂ ਹਰ ਕਿਸੇ ਨੂੰ ਇਹੋ ਜਿਹੀ ਧੀ ਬਖਸ਼ੇ।
ਸਾਡੇ punjab ਦੀ ਬੇਟੀ ਨੇ ਸਾਡੇ ਦੇਸ਼ ਦਾ ਨਾਮ ਰੋਸ਼ਨ ਕੀਤਾ। UAE ਦੇ ਵਿੱਚ ਹੋਈਆਂ ਜਿਹੜੀਆਂ ਏਸ਼ੀਆ ਗੇਮਾਂ, ਉਹਦੇ ਵਿੱਚ 70 ਕਿਲੋ ਕੁਸ਼ਤੀ ਮੁਕਾਬਲੇ, ਬਾਕਸਿੰਗ ਮੁਕਾਬਲੇ ਦੇ ਵਿੱਚ ਇਸ ਬੇਟੀ ਨੇ, punjab ਦੀ ਬੇਟੀ Gurseerat Kaur ਨੇ ਜੋ ਉੱਥੇ ਗੋਲਡ ਮੈਡਲ ਹਾਸਲ ਕੀਤਾ, ਇਹਦੇ ਵਾਸਤੇ ਸਾਡੇ ਵਾਸਤੇ ਬਹੁਤ ਮਾਣ ਦੀ ਗੱਲ ਹੈ, ਪਰਿਵਾਰ ਵਾਸਤੇ, punjab ਵਾਸਤੇ, ਦੇਸ਼ ਵਾਸਤੇ ਬਹੁਤ ਮਾਣ ਦੀ ਗੱਲ ਹੈ, ਕਿਉਂਕਿ ਇੱਕ ਇੰਨੀ 9th class 'ਚ ਪੜ੍ਹਦੀ ਲੜਕੀ ਜਿਹੜੀ ਏਸ਼ੀਅਨ ਖੇਡ ਕੇ ਉਹ 'ਚ ਗੋਲਡ ਮੈਡਲ ਲੈਣਾ punjab ਵਾਸਤੇ ਬਹੁਤ ਹੀ ਸੁਭਾਗਾ ਦਿਨ ਹੈ, ਕਿਉਂਕਿ punjab ਦੇ ਚੰਗੇ ਦਿਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ। ਤੁਸੀਂ ਇੱਥੋਂ ਦੇਖ ਸਕਦੇ ਹੋ ਕਿ ਸਾਡਾ punjab ਇਹਨਾਂ ਗੇਮਾਂ ਦੇ ਵਿੱਚ ਕਾਫੀ ਪਿਛੜਿਆ ਹੋਇਆ ਸੀ। ਸੋ ਇਹ ਮਾਪਿਆਂ ਦੇ ਹੌਸਲੇ ਸਦਕਾ, ਕੋਚ ਸਾਹਿਬਾਨ ਦੇ ਹੌਸਲੇ ਸਦਕਾ, ਅਕੈਡਮੀ ਦੇ ਹੌਸਲੇ ਸਦਕਾ ਇਹ ਲੜਕੀ ਖੇਡੀ ਹੈ। ਸੋ ਇਹਨੇ punjab ਦਾ ਨਾਮ ਰੋਸ਼ਨ ਕੀਤਾ। ਮੈਂ ਸਾਰੇ ਪਰਿਵਾਰ ਨੂੰ ਤੇ ਖਾਸ ਕਰਕੇ punjab ਵਾਸੀਆਂ ਨੂੰ ਵਧਾਈਆਂ ਦਿੰਦਾ ਤੇ ਇਹ ਵੀ ਸੰਦੇਸ਼ ਕਰਦਾ ਕਿ ਆਪਾਂ ਬੇਟੀਆਂ ਨੂੰ ਕਿਸੇ ਵੀ ਪੱਖੋਂ ਜਿਹੜਾ ਉਹ ਨਗਲੈਕਟ ਨਾ ਕਰੀਏ, ਇਹਨਾਂ ਦੀ ਹੁਨਰ ਜੋ ਇਹਨਾਂ ਦੇ ਵਿੱਚ ਹੈਗਾ ਉਹਨੂੰ ਅੱਗੇ ਲੈ ਕੇ ਆਈਏ ਤਾਂ ਜੋ punjab ਦਾ ਤੇ ਦੇਸ਼ ਦਾ ਮਾਣ ਵਧਾ ਸਕਣ। ਸੋ ਮੈਂ ਸਾਰੇ ਪਰਿਵਾਰ ਨੂੰ ਵਧਾਈ ਦਿੰਦਾ। ਅੱਜ ਇਸੇ ਖੁਸ਼ੀ ਦੇ ਵਿੱਚ ਸ਼ੁਕਰਾਨਾ ਕਰਨ ਵਾਸਤੇ ਬੇਟੀ ਪਹੁੰਚੀ ਹੈ ਪਰਿਵਾਰ ਸਮੇਤ। ਸੋ ਸਾਰੇ ਪਰਿਵਾਰਕ ਮੈਂਬਰ ਜਿਹੜੇ ਉਹ ਹਾਜ਼ਰ ਆ। ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਇੱਦਾਂ ਹੀ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਦੇ ਰਹਿਣ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।